ਤੁਸੀਂ ਹੁਣ ਦੱਸ ਦਿਓ 2024 ਆ ਗਿਆ ਆਰ ਪਾਰ ਦੀ ਲੜਾਈ ਦਾ ਐਲਾਨ ਹੋ ਚੁੱਕਿਆ ਹੈ ਜਾਦਾ ਫਿਰ ਪਾਂਡਿਆ ਹੀ ਰਹੂਗੀ ਜੱਟ ਉਹਦੇ ਜਾਂਡਿਆ ਹੀ ਰਹੂਗੀ ਨੌਜਵਾਨਾਂ ਦੇ ਉੱਤੇ ਪਰਚੇ ਪਾ ਕੇ ਸਾਡੇ ਉੱਤੇ ਪਰਚੇ ਪਾ ਕੇ ਸਾਡੇ ਪਰਿਵਾਰਾਂ ਦੇ ਉੱਤੇ ਤਸੱਜਦ ਕਰਕੇ ਕਿੰਨਾ ਚਿਰ ਰਾਜ ਪਾਗਮਾਨੇਗਾ ਨਾ ਸਿੱਧੂ ਤੇ ਅਮਰਪਾਲ ਤੇਰੀਆਂ ਜੜਾਂ ਦੇ ਵਿੱਚ ਬੈਠਣਗੇ ਤੇ ਤੇਰੀਆਂ ਜੜਾਂ ਝੜਾ ਪਟਕੇ ਖਿਲਾਰ ਕੇ ਰੱਖ ਦੇਣਗੇ ਪੰਜਾਬ ਨੂੰ ਰੋਗ ਲੋਕੋ ਕਦੋਂ ਜਾਗੋਗੇ ਜਾਗ ਜਾਗਣ ਦਾ ਵੇਲਾ 2024 ਦੀਆਂ ਇਲੈਕਸ਼ਨਾਂ ਆ ਰਹੀਆਂ ਨੇ ਨਾ ਕਾਂਗਰਸ ਆਵੇ ਇੱਥੇ ਨਾ ਬਾਦਲ ਕਿਹੋਂ ਨਾ ਆਪ ਵਾਲੇ ਆਵੇ ਨੌਜਵਾਨ ਚਾਹੁੰਦੇ ਨੇ ਸੱਚੇ ਸੁੱਚੇ ਪਾਨੇ ਸਿੱਧੂ ਵਰਗੇ ਲੱਖੇ ਵਰਗੇ ਸਿਮਰਜੀਤ ਮਾਨ ਵਰਗੇ ਕਾਲ ਸਿੰਘ ਵਾਲੇ ਵਰਗੇ ਜਿੰਨੇ ਵੀ ਹੋਰ ਨੇ ਮੈਂ ਐਮਪੀ ਨਹੀਂ ਬਣਨਾ ਮੈਂ ਐ ਮੇਲੇ ਨਹੀਂ ਬਣਨਾ ਮੈਂ ਮਿੰਟੂ ਨਹੀਂ ਬਣਨਾ ਮੈਂ ਹੱਕ ਸੱਚ ਦੀ ਗੱਲ ਕਰਨੀ ਹੈ ਭਾਨੇ ਸਿੱਧੂ ਨੂੰ ਰਿਹਾ ਕਰਾਈਏ ਭਾਈ ਅਮਰਤਪਾਲ ਸਿੰਘ ਨੂੰ ਰਿਹਾ ਕਰਾਈਏ ਜਥੇਦਾਰ ਜਗਤਾਰ ਸਿੰਘ ਹਵਾਰਾਛਣੇ ਬੰਦੀ ਸਿੰਘਾਂ ਨੂੰ ਰਿਹਾ ਕਰਾਈਏ ਜਿਸ ਦਿਨ ਸਾਰੇ ਬਾਰ ਆਗੇ ਉਸੇ ਦਿਨ ਪੰਜਾਬ ਦੀ ਨੁਹਾਰ ਬਦਲ ਜਾਵੇਗੀ ਮੰਡੀ ਦੇ ਵਿੱਚ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਨੌਜਵਾਨਾਂ ਦਾ ਠਾਠਾ ਮਾਰਦਾ ਇਕੱਠ ਜਿੰਨੇ ਵੀ ਇਥੇ ਪੰਥਕ ਲੀਡਰ ਸਹਿबान ਕਿਸਾਨ ਆਗੂ ਸਮਾਜ ਸੇਵੀ ਨੌਜਵਾਨ ਪਹੁੰਚਿਆ ਸਾਰਿਆਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਨਾ ਆਪਾਂ ਕਦੋਂ ਤੱਕ ਸਰਕਾਰ ਦਾ ਜ਼ੁਲਮ ਸਹਾਂਗੇ ਕਦੋਂ ਤੱਕ ਸਾਡੇ ਨੌਜਵਾਨਾਂ ਤੇ ਝੂਠੇ ਪਰਚੇ ਪੈਂਦੇ ਰਹਿਣਗੇ ਕਦੋਂ ਤੱਕ ਅਸੀਂ ਇਸੇ ਤਰ੍ਹਾਂ ਖੱਜਲ ਖੁਆਰ ਹੁੰਦੇ ਰਹਾਂਗੇ ਇਹ ਫੈਸਲਾ ਨੌਜਵਾਨੋ ਤੁਸੀਂ ਕਰਨਾ ਹੈ ਰਾਜ ਬਿਨਾਂ ਨਾ ਧਰਮ ਚੱਲੇ ਹੈ ਧਰਮ ਬਿਨਾਂ ਸਭ ਦਲੇ ਮਲੇ ਹੈ ਜਿੰਨਾ ਚਲ ਖਾਲਸਾ ਰਾਜ ਨਹੀਂ ਆਉਂਦਾ ਉਹਨਾਂ ਚ ਇਹੋ ਜਿਹੇ ਤਰ੍ਹਾਂ ਤੁਹਾਨੂੰ ਕੁੱਟਿਆ ਜਾਊਗਾ ਇਹੋ ਜਿਹੇ ਤਰ੍ਹਾਂ ਲੁੱਟਿਆ ਜਾਊਗਾ ਸਾਨੂੰ ਆਪਣੇ ਖਾਲਸਾ ਰਾਜ ਦੀ ਪ੍ਰਾਪਤੀ ਵੱਲ ਵਧਣਾ ਚਾਹੀਦਾ ਹੈ ਆਰਐਸਐਸ ਬੀਜਪੀ ਜਿੰਨੀ ਆ ਵੀ ਇਥੇ ਸਰਕਾਰਾਂ ਆਈਆਂ ਸਾਰਿਆਂ ਦਾ ਟਾਰਗੇਟ ਪੰਜਾਬ ਰਹਾ ਪੰਜਾਬ ਪੰਜਾਬ ਦੇ ਨੌਜਵਾਨੋ ਤੁਸੀਂ ਹੁਣ ਦੱਸ ਦਿਓ 2024 ਆ ਗਿਆ ਆਰ ਪਾਰ ਦੀ ਲੜਾਈ ਦਾ ਐਲਾਨ ਹੋ ਚੁੱਕਿਆ ਹੈ ਜਾਂ ਤਾਂ ਫਿਰ ਪਾਂਡਿਆ ਵਾਲੀ ਰਹੂਗੀ ਜੱਟ ਉਹਦੇ ਡਾਂਡਿਆ ਵਾਲੀ ਰਹੂਗੀ ਇਸ ਕਰਕੇ ਤੁਸੀਂ ਤਹਈਆ ਕਰ ਲੋ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਤੈਨੂੰ ਇੰਨੀਆਂ ਵੋਟਾਂ ਬਣਾ ਕੇ ਆ ਪੰਜਾਬ ਨੇ ਮੁੱਖ ਮੰਤਰੀ ਦੇਤੀ ਤੇ ਭਗਵੰਤ ਸਿੰਘਾ ਤੂੰ ਹੁਣ ਨੌਜਵਾਨਾਂ ਦੇ ਉੱਤੇ ਪਰਚੇ ਪਾ ਕੇ ਸਾਡੇ ਉੱਤੇ ਪਰਚੇ ਪਾ ਕੇ ਸਾਡੇ ਪਰਿਵਾਰਾਂ ਦੇ ਉੱਤੇ ਤਸੱਜਦ ਕਰਕੇ ਕਿੰਨਾ ਚਿਰ ਰਾਜ ਭਗਮਾਨੇਗਾ ਭਾਨਾ ਸਿੱਧੂ ਤੇ ਅਮਰਪਾਲ ਤੇਰੀਆਂ ਜੜ੍ਹਾਂ ਦੇ ਵਿੱਚ ਬੈਠਣਗੇ ਤੇ ਜਿਹੜੀਆਂ ਜੜ੍ਹਾਂ ਪਟਕੇ ਖਿਲਾੜ ਕੇ ਰੱਖ ਦੇਣਗੇ ਭਾਦਰੋ ਇੱਥੋਂ ਇੱਥੇ ਪਹਿਲਾ ਬਾਦਲ ਕੇ ਤੋਰੇ ਇੱਥੋਂ ਪਹਿਲਾ ਕੈਪਟਨ ਤੋਰਿਆ ਹੁਣ ਭਗਵੰਤ ਕਮਾਲ ਸ਼ਾ ਤੇਰੀ ਵਾਰੀ ਆ ਤਗੜਾ ਹੋ ਜਾ ਜਿਹੜਾ ਤੇ ਪਰਚੇ ਪਾਉਣਿਆ ਪਾਲਾ ਜਿਹੜਾ ਤੇ ਤਸੱਦਦ ਨੌਜਵਾਨਾਂ ਦੇ ਉੱਤੇ ਕੰਨਾ ਕਰਲਾ ਹੁਣ ਪੰਜਾਬ ਦਾ ਨੌਜਵਾਨ ਤਹਈਆ ਬਣਾ ਕੇ ਬਹਿ ਗਿਆ ਹੁਣ ਤੇਰੀਆਂ ਜੜਾਂ ਬਿਲਕੁਲ ਫਟ ਕੇ ਛਿੜ ਦੇਣਗੇ ਨਾਮੋ ਨਿਸ਼ਾਨ ਮਿਟਾ ਦੇਣਗੇ ਆਪ ਦਾ ਆਪ ਤੇ ਆਰਐਸਐ ਬੀਜਾ ਦੀ ਪਰਪਾ ਬੀਜਪੀ ਸਰਕਾਰ ਸਾਨੂੰ ਮਾਰਨਾ ਚਾਹੁੰਦੀ ਆ ਕਿੰਨਾ ਚਿਰ ਜ਼ੁਲਮ ਸਹਾਂਗੇ ਬੰਦੀ ਸਿੰਘ ਸਾਡੇ ਰਿਹਾਲ ਨਹੀਂ ਹੋਏ ਸਾਡਾ ਪੰਜਾਬ ਦਾ ਪਾਣੀ ਖੋਲਿਆ ਛੱਜਈ ਨੌਜਵਾਨੀ ਨੂੰ ਨਸਿਆਂ ਦੇ ਦਲ ਦਲ ਦੇ ਵਿੱਚ ਸਿਰਤਾ ਸਾਡਾ ਜਿਹੜਾ ਪਾਣੀ ਆ ਉਹਦੇ ਉੱਤੇ ਡਾਕਾ ਮਾਰ ਲਿਆ ਕਿਸਾਨੀ ਉੱਤੇ ਡਾਕਾ ਮਾਰ ਲਿਆ ਹੁਣ ਸਾਨੂੰ ਕਿੱਥੇ ਸਿਚੋਗੇ ਲੋਕੋ ਕਦੋਂ ਜਾਗੋਗੇ ਜਗ ਜਾਗਣ ਦਾ ਵੇਲਾ 2024 ਦੀਆਂ ਇਲੈਕਸ਼ਨਾਂ ਆ ਰਹੀਆਂ ਨੇ ਨਾ ਕਾਂਗਰਸ ਆਵੇ ਇੱਥੇ ਨਾ ਬਾਦਲ ਕਿਹੋਂ ਨਾ ਆਪ ਵਾਲੇ ਆਵੇ ਨੌਜਵਾਨ ਚਾਹੀਦੇ ਨੇ ਸੱਚੇ ਸੁੱਚੇ ਭਾਨੇ ਸਿੱਧੂ ਵਰਗੇ ਲਖੇ ਵਰਗੇ ਸਿਮਰਜੀਤ ਮਾਨ ਵਰਗੇ ਕਾਲ ਸਿੰਘ ਵਾਲੇ ਵਰਗੇ ਜਿੰਨੇ ਵੀ ਹੋਰ ਨੇ ਮੈਂ ਐਮਪੀ ਨਹੀਂ ਬਣਨਾ ਮੈਂ ਮੇਲੇ ਨਹੀਂ ਬਣਨਾ ਮੈਂ ਮਿਨਿਸਟਰ ਨਹੀਂ ਬਣਨਾ ਮੈਂ ਹੱਕ ਸੱਚ ਦੀ ਗੱਲ ਕਰਨੀ ਹੈ ਤੇ ਮੈਂ ਉਹਨਾਂ ਚਰ ਚੂਲਦਾ ਰਹੂੰਗਾ ਜਿੰਨਾ ਚਿਰ ਖਾਲਸਾ ਰਾਜ ਨਹੀਂ ਬਣ ਜਾਂਦਾ ਅਸੀਂ ਜਿੱਥੇ ਪਾਨੇ ਸਿੱਧੂ ਨੂੰ ਬਾਹਰ ਕਰਾਉਣਾ ਹੈ ਸਾਡੇ ਜ਼ਫੇਦਾਰ ਪਾਈ ਜਗਤਾਰ ਸਿੰਘ ਹਬਾਰਾ ਉਹਨਾਂ ਨੂੰ ਵੀ ਪਾਰੇ ਲੈ ਕੇ ਆਉਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਅੱਜ ਕਾਰੇ ਵਿੱਚ ਬਾਪ ਦੇ ਵਿੱਚ ਹੱਥ ਖੜੇ ਕਰਦੇ ਹੋ ਜਕਾਰੇ ਗਜਾਬ ਅੱਤੇ ਪਾਵਨਾਂ ਲੋ ਜਾਵੇ ਜਿੱਥੇ ਜਗਤਾਰ ਸਿੰਘਾਂ ਬਾਰੇ ਨਹੀਂ ਬਾਹਰ ਕਢਾਉਣਾ ਉਥੇ ਭਾਈ ਅਮਰਪਾਲ ਸਿੰਘ ਨੂੰ ਵੀ ਡਾਂਕੇ ਦੀ ਝੋੜ ਤੇ ਨੌਜਵਾਨਾਂ ਬਾਰੇ ਲੈ ਕੇ ਆਉਣਾ ਅਸੀਂ ਬਹੁਤ ਤਸੱਦਦ ਸਹਿ ਰਿਆ ਹੋਰ ਸਾਥੋਂ ਤਸੱਦਦ ਨਹੀਂ ਸਹਿਣਾ ਸੇਹਾ ਜਾਣਾ ਸਾਥੋਂ ਨੌਜਵਾਨਾਂ ਦੀ ਬੇਪੱਤੀ ਨਹੀਂ ਦੇਖ ਹੁੰਦੀ ਸਾਥੋਂ ਆਪਣੇ ਪਰਿਵਾਰਾਂ ਦੀ ਬੇਪੱਤੀ ਨਹੀਂ ਦੇਖ ਹੁੰਦੀ ਹੁਣ ਇਲੈਕਸ਼ਨ ਆ ਗਿਆ ਜਿੱਧਰ ਤੈ ਭੱਜਣਾ ਭਗਵੰਤ ਮਾਨ ਪੱਜ ਲੈ ਮੋਦੀ ਪੱਜ ਲੈ ਪੱਜਦਿਆਂ ਨੂੰ ਰਾਹ ਇੱਕ ਹੋ ਜਾ ਬਾਈ ਦੀਪ ਕਹਿ ਗਿਆ ਸੀ ਕਿ ਉੱਡਣ ਵਾਲੇ ਨੂੰ ਅਸਮਾਨ ਤੇ ਭੱਜਣ ਵਾਲੇ ਨੂੰ ਰਾਹ ਚਾਹੀਦਾ ਸਾਨੂੰ ਦੋਹੇ ਚਾਹੀਦੇ ਨੇ ਦੋਏ ਬਾਈ ਦੀਪ ਤੇਰੀ ਸੋਚ ਤੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲੇ ਜਿਹੜੇ ਅੱਜ ਦੇ ਲੱਲੀ ਸੱਲੀ ਪੰਜਾਬ ਦੀ ਲੀਡਰਸ਼ਿਪ ਇਹ ਸੁਣ ਲਵੇ ਜਿਹੜਾ ਕਾਮਰੇਡੀ ਲਾਣਾ ਜਿਹੜਾ ਕਹਿੰਦੇ ਸੀ ਸੰਚਾਂ ਦੀ ਤਸਵੀਰ ਨਹੀਂ ਲਗਣ ਦੇਣੀ ਘਰ ਘਰ ਦੇ ਵਿੱਚ ਸੰਚਾਂ ਦੇ ਤਸਵੀਰਾਂ ਲਾਈਆਂ ਜਾਣਗੀਆਂ ਜੇ ਕਿਸੇ ਕਾਮਰੇਡੀ ਲਾਣੇ ਦੇ ਵਿੱਚ ਸਰਕਾਰ ਦੇ ਦਾਮ ਤਾਂ ਲਾ ਕੇ ਦਿਖਾਉਣ ਸਾਡੇ ਉਹ ਸੰਚ ਦੇ ਨਾਲ ਸੇ ਖਾਲਸਾ ਪਿੰਡਾਂ 'ਤੇ ਤਸਵੀਰਾਂ ਇਸ ਇਤਨਾ ਖਾਲਸਾ ਜਰਨੈਲ ਸਿੰਘ ਪਿੰਡਰਾਵਾਲੇ ਦਾ ਤਸਵੀਰਾਂ ਕਰ ਕਰ ਦੇ ਵਿੱਚ ਹੋਣਗੀਆਂ ਇੱਥੇ ਖਾਲਸਾ ਰਾਜ ਦੀ ਗੱਲ ਚੱਲੂਗੀ ਇੱਥੇ ਪੰਜਾਬ ਦੀ ਗੱਲ ਚੱਲੂਗੀ ਇੱਥੇ ਨੌਜਵਾਨੀ ਦੀ ਗੱਲ ਚੱਲੂਗੀ ਇੱਥੇ ਕਿਸਾਨੀ ਦੀ ਜਵਾਨੀ ਗੱਲ ਚੱਲੂਗੀ ਇੱਥੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿਹਾ ਹੋਇਆ ਬਚਨ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਖੁਆਰ ਹੋਏ ਸੰਮਿਲenge ਬਚੇ ਸਰਨ ਜੋ ਹੋਏ ਮੈਂ ਬੇਨਤੀ ਕਰਨਾ ਚਾਹੁੰਦਾ ਸਾਡੀਆਂ ਪੰਥਕ ਤੇਰਾਂ ਨੂੰ ਕਿਸਾਨੀ ਤੇਰਾਂ ਨੂੰ ਨੌਜਵਾਨਾਂ ਨੂੰ ਸਭ ਤੋਂ ਵੱਡਾ ਜੇ ਅਸੀਂ ਰੋਲ ਕਹਿੰਦੇ ਆ ਵੀ ਸਰਕਾਰਾਂ ਦਾ ਦੋਸ਼ ਹੈ ਸਰਕਾਰਾਂ ਦਾ ਦੋਸ਼ ਨਹੀਂ ਜਿਹੜੇ ਆਪਦੇ ਆਪ ਨੂੰ ਪੰਥਕ ਕਹਾਉਂਦੇ ਨੇ ਸਾਡੇ ਲੀਡਰ ਬਣਦੇ ਨੇ ਉਹਨਾਂ ਦਾ ਵੀ ਵੱਡਾ ਦੋਸ਼ ਹੈ ਕਿਉਂਕਿ ਉਹ ਆਪ ਦੀ ਪ੍ਰਧਾਨਗੀ ਖਾਤਰ ਆਪਦੀ ਕੁਰਸੀ ਖਾਤਰ ਇੱਕ ਨਹੀਂ ਹੁੰਦੇ ਨੌਜਵਾਨੋ ਤੇ ਮੈਂ ਬੇਨਤੀ ਕਰਨਾ ਚਾਹੁੰਨਾ 2024 ਦਾ ਇਲੈਕਸ਼ਨ ਆ ਰਿਹਾ ਆਓ ਆਪਾਂ ਨੂੰ ਇਕੱਠੇ ਕਰਕੇ ਇਹੋ ਜਿਹੇ ਨੌਜਵਾਨ ਚੁਣੀਏ ਜਿਹੜੇ ਪੰਜਾਬ ਦੀ ਗੱਲ ਕਰਨ ਜਿਹੜੇ ਕਿਸਾਨੀ ਦੀ ਗੱਲ ਕਰਨ ਜਿਹੜੇ ਪੰਜਾਬ ਨੂੰ ਅਕਲ ਜਾਣ ਦੀ ਗੱਲ ਕਰਨ ਉਹਨਾਂ ਦਾ ਸਾਥ ਦੇਣਾ ਤੇ ਮੈਂ ਲਾਸਟ ਦੇ ਵਿੱਚ ਇਹ ਬੇਨਤੀ ਕਰਨਾ ਚਾਹੁੰਨਾ ਨੌਜਵਾਨਾਂ ਨੂੰ ਸਰਦਾਰ ਮਾਨ ਸਾਹਿਬ ਵੀ ਆ ਗਏ ਦੇਖੋ ਭਾਵੇਂ ਬੁੱਢੇ ਹੋ ਗਏ ਪਰ ਅਜੇ ਵੀ ਕੱਟਦੇ ਨੇ ਤੇ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਆਪਾਂ ਇਹੋ ਜਿਹੇ ਸੇਰਾਂ ਨੂੰ ਦੁਬਾਰਾ ਫੇਰ ਲੈ ਕੇ ਆਉਣਾ ਜਿੱਥੇ ਅਸੀਂ ਜੋਸ਼ ਦੇ ਵਿੱਚ ਆ ਉੱਥੇ ਸਾਨੂੰ ਹੋਸ਼ ਨਾਲ ਵੀ ਕੰਮ ਲੈਣਾ ਪਊਗਾ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਇਹਨਾਂ ਦੇ ਨੌਜਵਾਨ ਨੂੰ ਟਾਰਗੇਟ ਕਰਨਾ ਹੈ ਤੇ ਸਾਨੂੰ ਸ਼ਕਤੀ ਚਾਹੀਦੀ ਹੈ ਜਿੱਥੇ ਮੋਰਚਾ ਲਾਉਣਾ ਹੈ ਉੱਤੇ ਤੁਸੀਂ ਉਹ ਨਾ ਚਿਰ ਨਾ ਉੱਠਿਆ ਕਰੋ ਜਿੰਨਾ ਚਿਰ ਉਹ ਮੋਰਚਾ ਹੱਲ ਨਾ ਹੋ ਜਾਵੇ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਮੇਟੀ ਦੇ ਵਿੱਚ ਉਹ ਬੰਦੇ ਪਾਇਓ ਜਿਹੜੇ ਟੱਛ ਤੋਂ ਮਸ ਨਾ ਹੋਣ ਇਹ ਨਾ ਹੋਵੇ ਵੀ ਇੱਥੇ ਗੱਲਾਂ ਹੋਰ ਸਰਕਾਰ ਕੋਲੇ ਜਾ ਕੇ ਹੋਰ ਹੋ ਜਾਣ ਉਹ ਬੰਦਿਆਂ ਦੀ ਲੋੜ ਐ ਮੈਂ ਸਾਰੇ ਨੌਜਵਾਨਾਂ ਦਾ ਸਾਰੀ ਸੰਗਤ ਦਾ ਧੰਨਵਾਦ ਕਰਦਾ ਆਓ ਆਪਾਂ ਭਾਨੇ ਸਿੱਧੂ ਨੂੰ ਰਿਹਾ ਕਰਾਈਏ ਭਾਈ ਅਮਰਤਪਾਲ ਸਿੰਘ ਨੂੰ ਰਿਹਾ ਕਰਾਈਏ ਜਥੇਦਾਰ ਜਗਤਾਰ ਸਿੰਘ ਹਵਾਰਾਛਣੇ ਬੰਦੀ ਸਿੰਘਾਂ ਨੂੰ ਰਿਹਾ ਕਰਾਈਏ ਜਿਸ ਦਿਨ ਇਹ ਸਾਰੇ ਬਾਹਰ ਆਗੇ ਉਸੇ ਦਿਨ ਪੰਜਾਬ ਦੀ ਨੁਹਾਰ ਬਦਲ ਜਾਵੇਗੀ ਉਸੇ ਦਿਨ ਨਵਾਂ ਪੰਜਾਬ ਸਿਰਜਿਆ ਜਾਊਗਾ ਆਓ ਤੁਸੀਂ ਸਾਥ ਦਿਓ ਬੰਦੀ ਸਿੰਘਾਂ ਦੇ ਮੋਰਚੇ ਦਾ ਸਾਰਿਆਂ ਨੂੰ ਆਪਾਂ ਬਾਹਰ ਲੈ ਕੇ ਆਈਏ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਬਾਬਾ ਜੀ